ਓ ਚੱਲ ਓ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਈ ਆ। ਆ ਵੇਖੀਂ ਵੀਰ ਮਾੜਾ।
ਓਏ ਦੋਜੀਆ, ਤੂੰ ਕਿੱਧਰ ਭੱਜਾ ਫਿਰਨ ਡਿਆ ਵਾ?
ਓ ਪਾਪਾ, ਜਿੰਨੀ ਉਹਨੇ ਨੱਪੀ ਆ ਨਾ, ਪਿੱਛੇ ਬੈਠੇ ਹੋਵਾਂਗੇ, ਬੱਸ ਤੇ ਜਾਵਾਂਗੇ।
ਓ ਪੁੱਤ, ਜਿੰਨੀ ਉਹ ਉਡਾਉਣ ਡਿਆ ਨਾ, ਉਹਨੇ ਮਗਰ ਤੱਕ ਪਾੜ ਦੇਣੀ ਸਾਰੀ, ਕਿਸੇ ਨੇ ਵੀ ਨਹੀਂ ਬਚਣਾ। ਓਏ ਮੌਤ ਤੋਂ ਏਡਾ ਡਰੀਦਾ ਨਹੀਂ ਹੁੰਦਾ, ਇਹ ਤੇ ਇੱਕ ਦਿਨ ਆਉਣੀ ਹੀ ਆਉਣੀ ਆ।
ਓ ਪਾਪਾ, ਤੂੰ ਤੇ ਪੋਤੇ ਪੋਤਰੀਆਂ ਖਿਡਾ ਲਏ ਆ, ਸਾਡਾ ਤੇ ਹਲੇ ਵਿਆਹ ਵੀ ਨਹੀਂ ਹੋਇਆ।
ਰੋਂਦਾ ਵਿਆਹ ਨੂੰ, ਓ ਪਛਤਾਏਗਾ।
ਮਾਤਾ, ਤੂੰ ਹਿੱਲਣ ਡਈ ਕਿ ਬੱਸ ਹਿੱਲਣ ਡਈ ਆ?
ਮੈਂ ਤੇ ਆਪ ਇਹੋ ਸੋਚਣ ਡਈ। ਵੇ ਕੰਡਕਟਰਾ, ਇੱਕ ਕਲੇਜਾ ਕਢਾਉਣਿਆ। ਵੇ ਉੱਧਰ ਵੇਖ, ਕੀ ਗੱਲ ਹੋਈ ਆ, ਬੱਸ ਤੇ ਲਾਰੇ ਤੇ ਚੜ੍ਹ ਗਈ ਆ। ਮੇਰੀਆਂ ਤੇ ਵੱਖੀਆਂ ਅੰਦਰ ਪੈ ਚੱਲੀਆਂ ਆ।
ਬੱਸ ਲੱਗਦਾ ਫੇਰ ਖਰਾਬੀ ਕਰਨ
ਓ ਭਰਾਵਾ, ਇਹਨੂੰ ਕਹਿ ਹੌਲੀ ਚਲਾ, ਮੇਰੇ ਤੇ ਦੁੱਧ ਦਾ ਪਨੀਰ ਬਣ ਜਾਣਾ ਵਾ।
ਬਹਿ ਜਾ, ਬਹਿ।
ਵੱਡਿਆ, ਮੈਨੂੰ ਨਹੀਂ ਪਤਾ, ਮੈਨੂੰ ਗੁੱਡੀ ਲੈ ਕੇ ਦੇ, ਨਹੀਂ ਤੇ ਮੈਂ ਕੋਠੇ ਤੋਂ ਛਾਲ ਮਾਰ ਦੇਣੀ ਆ।
ਓਏ ਮੈਂ ਚਪੇੜ ਮਾਰ ਕੇ ਨਾ ਦਾੜ੍ਹਾਂ ਖੇੜ ਦੇਣੀਆਂ ਤੇਰੀਆਂ, ਸਵੇਰ ਦਾ ਗੁੱਡੀਆਂ ਉਡਾਉਣ ਡਿਆ। ਓਏ ਚੱਲ ਰੋ ਨਾ, ਆ ਲੈ, ਆ ਲੈ ਫੜ।
ਮੈਂ ਨਹੀਂ ਇਹ ਗੁੱਡੀ ਲੈਣੀ, ਮੈਂ ਉਹ ਗੁੱਡੀ ਲੈਣੀ।
ਓ ਕਿਹੜੀ ਗੁੱਡੀ ਮੰਗਣ ਡਿਆ ਓਏ? ਓ ਮਾਮਾ, ਉਹਨੇ ਮੇਰੇ ਕੋਲ ਵੀ ਨਹੀਂ ਹੈਗੀ ਜਿਹੜੀ ਤੂੰ ਮੰਗਣ ਡਿਆ।
ਤੈਨੂੰ ਆਪਣੀ ਅੱਗ ਲੱਗੀ ਆ, ਉਹ ਨਹੀਂ, ਉਹ ਪਰੀ ਲੈਣੀ ਆ।
ਵੇ ਬਾਊ, ਵੇ ਮੁੰਡਿਆ, ਹਾਏ ਹਾਏ ਬੋਲਾ ਆ। ਹੋਰ ਸੁਣਾ, ਕੀ ਹਾਲ ਈ?
ਹਾਲ ਠੀਕ ਹੀ ਆ ਮਾਤਾ, ਮੈਂ ਕਿਹੜਾ ਮੰਜੇ ਤੇ ਪਿਆ ਆ।
ਵੇ ਮੰਜੇ ਤੋਂ ਜ਼ਿਆਦਾ ਆ, ਮੰਜਾ ਮੁੰਜਾ ਡਾਹ ਲੈਣਾ ਸੀ, ਕੋਈ ਬਹਿ ਹੀ ਲੈਂਦਾ।
ਕਿਉਂ ਮਾਤਾ, ਭੱਜ ਕੇ ਆਈ ਆ?
ਅਕਲ ਨਾਲ ਬੋਲ ਵੇ, ਗੱਚਕ ਰੰਗਿਆ ਜਿਹਾ, ਇਹ ਨਾ ਤੈਨੂੰ ਵਾਣੋ ਵਾਣੀ ਭਜਾਇਆ ਹੋਵੇ।
ਮੈਂ ਇੱਥੇ ਦੁਕਾਨ ਲਾ ਕੇ ਬੈਠਾ, ਪੰਚਾਇਤ ਥੋੜ੍ਹੀ ਲਾਈ ਆ ਵੀ ਮੰਜੇ ਡਾਹਵਾਂ।
ਬੋਲਦਾ ਵੇਖ ਕਿੱਦਾਂ ਆ। ਆ ਗਿੱਚਕ ਕਿੰਨੇ ਦੀ ਆ?
20 ਰੁਪਈਆਂ ਦੀ।
ਓ ਉਰਾ ਫੜਾਈਂ। ਆ ਮਾਸਾ ਜਿੰਨੀ ਗਿੱਚਕ ਆ ਤੇ ਰੁਪਈਆ 20, ਤੁਸੀਂ ਤਾਂ ਲੁੱਟ ਮਚਾਈ ਆ। ਮੈਂ ਰੁਪਈਏ 10 ਦੇਣੇ ਈ ਆ।
ਆਹੋ, 10 ਦਾ ਤੈਨੂੰ ਬੋਰਾ ਨਾ ਭਰਦਾ।
ਬੋਰੇ ਕੁ ਜਿੱਡਾ ਹੈਗਾ ਤੇ ਗੱਲਾਂ ਕਿੱਦਾਂ ਪੰਡਾਂ ਭਰ ਭਰ ਕਰਦਾ ਆ। ਆ ਵੇਚਣ ਵਾਲੀ ਗੱਲ ਕਰ ਤੇ 10 ਰੁਪਈਏ ਲਾ ਲਾ।
ਓ ਮਾਤਾ, ਹੁਣ ਤੂੰ ਨਾ ਮੈਨੂੰ ਗੱਲਾਂ 'ਚ ਲਾ। ਦਸਾਂ ਦੁਹਾਂ ਦੀ ਨਹੀਂ ਸਾਨੂੰ ਵਾਰਾ ਖਾਂਦੀ।
ਨਹੀਂ ਵਾਰਾ ਖਾਂਦੀ ਤੇ ਫੜ, ਬੈਠਾ ਖਾਂਦਾ ਰਹੀਂ। ਚੱਲ ਨੀ ਭੁੰਡਾ, ਬੱਸ ਆ ਗਈ ਆ, ਤੈਨੂੰ ਇਹੋ ਜਿਹੀ ਘਰੋਂ ਬਣਾ ਦੂੰਗੀ।
ਬਹੁਤ ਵਧੀਆ ਲੱਗਾ ਭਾਜੀ ਮਿਲ ਕੇ ਅੱਜ ਯਾਰ।
ਉਹ ਤੁਹਾਨੂੰ ਮਿਲ ਕੇ ਬੜਾ ਵਧੀਆ ਲੱਗਾ।
ਠੀਕ ਆ, ਠੀਕ ਆ। ਮੈਂ ਤੇ ਨਾ ਭਾਜੀ ਚਾਹ ਪੀ ਲੈਂਦੇ ਘੁੱਟ। ਹੈਂ? ਕਿ ਨਹੀਂ, ਚਲੇ ਚਲੇ।
ਮੈਂ ਇਸ ਲਈ ਤੈਨੂੰ ਅੰਦਰੋਂ ਬਾਹਰ ਲੈ ਕੇ ਆਇਆ। ਚੱਲ ਬਣਾ। ਤੈਨੂੰ ਜਾਣ ਲੱਗਿਆਂ ਪੁੱਛਣਾ ਚਾਹ। ਮੈਂ ਤੈਨੂੰ ਯਾਦ ਕਰਾਉਣ ਲਈ ਬਾਹਰ ਲਿਆਂਦਾ। ਚੱਲ ਬਣਾ ਚਾਹ। ਚੱਲ। ਚਾਹ ਬਣਾ, ਚੱਲ।
ਮੁੱਦੇ, ਉਰੇ ਆ। ਗੱਲ ਤੇ ਸੁਣ।
ਭਾਜੀ।
ਹਾਂ।
ਮੈਂ ਸੁਣਿਆ ਜੇ ਹੱਥ 'ਚ ਖਾਰਿਸ਼ ਹੋਵੇ ਤੇ ਪੈਸੇ ਆਉਂਦੇ ਆ, ਇਹ ਗੱਲ ਸੱਚੀ ਆ ਭਲਾ?
ਸੱਜੇ 'ਚ ਹੋਣ ਡਈ, ਖੱਬੇ ਹੱਥ 'ਚ?
ਖੱਬੇ 'ਚ।
ਖੱਬੇ 'ਚ?
ਹਾਂਜੀ, ਹਾਂਜੀ।
ਖੱਬੇ 'ਚ ਹੋ ਰਹੀ ਏ ਤੇ ਤੂੰ ਖਾਰਿਸ਼ ਕਰ ਲੈ।
ਹਾਂਜੀ।
ਤੇ ਕਿਤੇ ਕੰਮ ਤੇ ਲੱਗ। ਇਹ ਖਾਰਿਸ਼ ਕੀਤਿਆਂ ਪੈਸੇ ਨਹੀਂ ਆਉਂਦੇ, ਕੰਮ ਕੀਤਿਆਂ ਆਉਂਦੇ ਨੇ।
ਹਾਂਜੀ, ਕਰਾਤਾ ਮੁੰਡੇ ਨੂੰ ਬਰੀ?
ਉਹ ਕਿੱਥੇ ਯਾਰ, ਮਾੜਾ ਜਿਹਾ ਕੇਸ ਗਲਤ ਲੜਿਆ ਗਿਆ।
ਓਹੋ, ਚੱਲ ਕੋਈ ਗੱਲ ਨਹੀਂ ਵੀਰ ਜੀ, ਸਾਲ 6 ਮਹੀਨਿਆਂ ਚ ਆ ਜਾਓਗੇ ਬਾਹਰ।
ਨਹੀਂ ਜੀ, ਮੁਸ਼ਕਲ ਹੈ।
ਕੀ ਗੱਲ ਹੈ?
ਫਾਂਸੀ ਦੇ ਆਰਡਰ ਕਰਾਤੇ ਨੇ।
ਹਿਸਾਬ ਲਾਇਆ ਵੀ ਪਿਆਰ ਦੇ ਵਿੱਚ ਪੈਸਾ ਨਹੀਂ ਆਉਣਾ ਚਾਹੀਦਾ।
प्यार में पैसे वाली क्या बात है? प्यार तो अंधा ही होता है।
ਅੰਧਾ ਹੁੰਦਾ ਤੇ ਕੁੜੀ ਦੇ ਸੁਪਨੇ 'ਚ ਹਮੇਸ਼ਾ ਰਾਜਕੁਮਾਰ ਹੀ ਕਿਉਂ ਆਉਂਦਾ, ਦਿਹਾੜੀਦਾਰ ਕਿਉਂ ਨਹੀਂ ਆਉਂਦਾ? ਮੁਬਾਰਕਾਂ ਭਰਾ ਵਿਆਹ ਦੀਆਂ ਬਹੁਤ ਬਹੁਤ।
ਮੁਬਾਰਕਾਂ ਭਾਈ, ਤੁਹਾਨੂੰ ਮੁਬਾਰਕਾਂ।
ਮੁਬਾਰਕਾਂ ਜੀ।
ਮੁਬਾਰਕਾਂ।
ਲੈ, ਖੁਸ਼ੀ ਦਾ ਮੌਕਾ ਹੈ, ਬੋਲੀ ਤਾਂ ਪਾਈ ਕੱਦੀ।
ਹੁਣੇ ਪਾ ਦਿੰਦੇ ਭਾਜੀ ਬੋਲੀ, ਇਹ ਕਿਹੜੀ ਗੱਲ ਆ। ਹੋ ਜੋੜੀਆਂ ਜੱਗੋਂ ਥੋੜੀਆਂ ਤੇ ਨਰੜ ਬਥੇਰੇ, ਹੋ ਸਾਡੀ ਮਾਂ ਨੂੰ ਪੁੱਤ ਨਹੀਂ ਲੱਭਣੇ ਨੀ ਤੈਨੂੰ ਯਾਰ ਬਥੇਰੇ।
ਕੀ ਗੱਲ, ਕੀ ਸੋਚੀ ਜਾਣਾ?
ਉਹ ਸੋਚਣਾ ਭਾਜੀ ਕੀ ਆ, ਰਾਤੀ ਖਾਧੀ ਪੀਤੀ ਦੋਸਤ ਦੀ ਗਰਲਫ੍ਰੈਂਡ ਨੂੰ ਮੈਸੇਜ ਕਰ ਬੈਠਾ ਆਈ ਲਵ you ਲਿਖ ਕੇ।
ਫਿਰ?
ਉਹਦਾ ਅੱਗੋਂ ਰਿਪਲਾਈ ਆ ਗਿਆ ਆਈ ਲਵ you to ਦਾ।
ਇਹ ਤਾਂ ਵਧੀਆ ਗੱਲ ਆ।
ਵਧੀਆ ਭਾਜੀ ਕੀ ਆ, ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਦੋਸਤ ਨੂੰ ਬਲੌਕ ਕਰਾਂ ਕਿ ਉਹਨੂੰ ਬਲੌਕ ਕਰਾਂ।
ਦੋਸਤ ਕੌਣ ਆ?
ਤੈਨੂੰ ਜਦੋਂ ਮੇਰੀ ਡੀਪੀ ਨਾ ਸ਼ੋ ਹੋਈ, ਤੈਨੂੰ ਫੇਰ ਪਤਾ ਲੱਗਣਾ ਆ।
ਅੱਛਾ ਅੱਛਾ ਅੱਛਾ।
ਨਹੀਂ, ਮੈਨੂੰ ਇੱਕ ਮੋਟਾ ਸਾਧਨਾ ਦੇ ਵੀ।
ਰੂਪੇ ਹੂ, ਕੀ ਗੱਲ ਲੇਟ ਹੋ ਗਏ? ਅਸੀਂ ਕਦੋਂ ਦੀਆਂ ਉਡੀਕੀ ਜਾਂਦੀਆਂ, ਚੱਕੋ ਨੀ ਏ।
ਤੇਰੀਆਂ ਇਹਨਾਂ ਕਰਤੂਤਾਂ ਨੇ ਤੈਨੂੰ ਘਰੋਂ ਕਢਾਇਆ, ਤੂੰ ਹੱਡ ਨਾ ਬਣਾ ਲਈ ਮੈਥੋਂ।
ਤੂੰ ਹੱਥ ਤਾਂ ਲਾ ਕੇ ਦੇਖ।
ਮੁੰਡਿਆ।
ਤੁਹਾਡਾ ਜਮਾਂ ਹੀ ਸਰ ਗਿਆ ਹੈ, ਹੁਣ ਜਨਾਨੀਆਂ ਠੇਕੇ ਤੇ ਬਹਿਣਗੀਆਂ। ਕੋਈ ਸ਼ਰਮ ਹੈ ਤੁਹਾਨੂੰ?
ਓਏ ਆ ਜਾ, ਲਾ ਲੈ ਦੋ ਘੁੱਟ, ਇੱਥੇ ਹੀ ਖੜਾ ਹੀ ਬੋਲੀ ਜਾਨਾ।
ਬੁਰਜੀ
ਲੈ ਜੀ।
ਉਹ ਪਾ ਪੈਗ, ਹਲੇ ਤਾਂ ਸੰਗ ਵੀ ਨਹੀਂ ਗਿੱਲਾ ਹੋਇਆ, ਫੜ ਪਾ ਕੇ ਰੱਖ।
ਓਏ ਆ ਜਾ ਸੋਹਣਿਆ, ਆਪਾਂ ਤਾਂ ਦੂਜੀ ਖੋਲ ਲਈ।
ਰੂਪੇ, ਦਿਖਾ ਦਲੇਰੀ।
ਓਏ ਇਹਨਾਂ ਦੇ ਕੀ ਮੂੰਹ ਲੱਗਣਾ ਹੈ? ਕੋਠੀ ਜਾ ਕੇ ਪੀਨੇ ਆ, ਚਲੋ। ਇਹਨਾਂ ਨੇ ਤਾਂ ਠੇਕੇ ਤੇ ਆ ਕੇ ਸ਼ਰਮ ਲਾਤੀ ਆਪਣੀ ਤਾਂ।
ਬੀਬੀ, ਆ ਤੁਹਾਡੀ ਭੁਰਜੀ ਤੇ ਆ ਤੁਹਾਡੇ ਆਂਡੇ।
ਅੱਛਾ, ਜਦੋਂ ਉੱਥੇ ਬਰਫ਼ ਪੈਂਦੀ ਆ ਤਾਂ ਠੰਡ ਤਾਂ ਬਾਹਲੀ ਹੁੰਦੀ ਹੋਣੀ ਹੈ, ਹੈਂ?
ਲੈ ਫੇਰ ਤਾਂ ਜਵਾਕ ਖਾ ਖਾ ਕੇ ਬਰਫ ਢਿੱਡ ਭਰ ਲੈਂਦੇ ਹੋਣੇ ਆ। ਸਾਡੇ ਵਾਲਿਆਂ ਨੂੰ ਦੇਖ ਲਓ, ਸਾਰਾ ਦਿਨ ਫਰਿੱਜ ਨੂੰ ਹੀ ਚਿੰਬੜੇ ਰਹਿੰਦੇ ਨੇ, ਮਾੜੀ ਜਿਹੀ ਬਰਫ ਜੰਮਦੀ ਨਹੀਂ, ਖੁਰਚ ਖੁਰਚ ਕੇ ਖਾ ਜਾਂਦੇ ਆ।
ਉਹ ਬਿਸਕੁਟ ਮੰਗਦਾ ਡਰਾਈਵਰ।
ਉਹ ਚੱਕ ਕੇ ਦੋ ਫੜਾ ਦੇ ਬਿਸਕੁਟ।
ਲੈ ਜਾ ਪੁੱਤ।
ਲੈ ਜਾ।
ਹਾਂ ਵੀ ਜਵਾਨਾ, ਤੇਰਾ ਨਾਂ ਕੀ ਆ?
ਅਮਰੀਕ ਜੀ।
ਹਾਂ ਅਮਰੀਕ ਸਿਆਂ, ਤੇਰੀ ਗੱਡੀ ਦੀ ਆਪਾਂ ਨੂੰ ਨਾ 2-4 ਦਿਨ ਲੋਡ ਹੋਰ ਪੈਣੀ ਆ।
ਠੀਕ ਹੈ ਜੀ।
ਹੈਨਾ, ਤੇ ਤਦ ਤੱਕ ਤੂੰ ਸਾਡੇ ਕੋਲ ਰੁਕ ਜਾ।
ਠੀਕ ਹੈ ਜੀ।
ਤੇ ਆ ਕੋਠਾ ਤੂੜੀ ਵਾਲਾ, ਤੇਰਾ ਮੰਜਾ ਡਾਲਾਂਗੇ, ਸੌਂ ਜਾ ਕਰੀ, ਠੀਕ ਹੈ?
ਤੂੜੀ ਵਾਲਾ ਜੀ, ਮੈਂ ਘਰੇ ਚੱਲ ਜੂੰਗਾ ਜੀ, ਸਾਡੇ ਮਿਸਤਰੀ ਲੱਗੇ ਆ।
ਠੀਕ ਹੈ, ਜਿਵੇਂ ਤੇਰੀ ਮਰਜ਼ੀ, ਪਰ ਜੇ ਸਵੇਰੇ ਲੇਟ ਆਇਆ ਨਾ ਤਾਂ ਅਸੀਂ ਬੇਇੱਜ਼ਤੀ ਬੜੀ ਕਰ ਦਿੰਦੇ ਆ, ਹੈ?
ਠੀਕ ਹੈ।
ਆ ਲੈ।
ਲਿਆ ਪਾ ਦੇ ਦੇ ਇੱਕ। ਹੁਣ ਬਿਸਕੁਟ ਨਹੀਂ ਨਾ ਦਿੰਦੇ, ਬਾਅਦ ਚ ਭੂਆ ਦੇਣੀ ਪੈਣੀ ਹੈ।